ਇੱਕ ਹੋਰ ਦੇ ਦੇਣੇ ਨੇ, ਜੀਭ ਤੇ ਲਾ ਦਿਓ।
ਇਹ ਗੱਲ ਜਿੰਦਰੇ ਤੋਂ ਸ਼ੁਰੂ ਹੋਈ ਆ। ਜਿੰਦਰੇ ਵਾਲੀ ਗੱਲਬਾਤ ਦਾ ਕਿਵੇਂ ਲੱਗਦਾ ਤੁਹਾਨੂੰ? ਇਹ ਤਾਂ ਕਹਿ ਰਹੇ ਨੇ ਕਿ ਸੀਐਮ ਭਗਵੰਤ ਮਾਨ ਨੇ ਪਹਿਲਾਂ ਜਿੰਦਰੇ ਦੀ ਗੱਲ ਕਰੀ ਆ, ਵਿਧਾਨ ਸਭਾ ਨੂੰ ਕਿਵੇਂ ਜਿੰਦਰਾ ਲੱਗ ਜੂ ਜੀ?
ਜਿਹੜੀ ਗੱਲ ਮੈਂ ਸਮਝਦਾ, ਇੱਕ ਪੰਜਾਬ ਨੂੰ ਸੁਨੇਹਾ ਦੇਣ ਦੀ, ਇੱਕ ਮੈਂ ਕਹਿੰਦਾ ਵੀ ਹੋਰ ਸਟੇਟਾਂ 'ਚ ਵੀ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ ਵੀ ਇਹੋ ਜਿਹਿਆਂ ਨੂੰ ਹੋਰ ਅਸੀਂ ਕਿਹੜੇ ਤਰੀਕੇ ਨਾਲ ਰੋਕੀਏ।
ਅਮਰਿੰਦਰ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ ਲਗਾਤਾਰ ਬਾਹਰ ਆਏ, ਪ੍ਰੈਸ ਨਾਲ ਗੱਲਬਾਤ ਕੀਤੀ ਕਿ ਮੁੱਖ ਮੰਤਰੀ ਨੇ ਤਾਂ ਬਦਤਮੀਜ਼ੀ ਕੀਤੀ ਆ ਸਾਡੇ ਨਾਲ, ਬਹੁਤ ਗਲਤ ਬੋਲੇ ਨੇ, ਇੱਥੋਂ ਤੱਕ ਕਿਹਾ ਗਿਆ।
ਇਹ ਕਾਹਦੀ ਬਦਤਮੀਜ਼ੀ ਹੈ ਜੀ? ਕੋਈ ਬਦਤਮੀਜ਼ੀ ਨਹੀਂ ਹੈਗੀ। ਬਦਤਮੀਜ਼ੀ ਕਾਹਦੀ ਹੈ? ਤੁਹਾਨੂੰ ਅਜੇ ਤੱਕ, ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਤੁਹਾਨੂੰ ਇਹ ਨਹੀਂ ਪਤਾ ਹੈਗਾ ਵੀ ਰਾਜਪਾਲ ਨੂੰ ਅਸੀਂ ਕਦੋਂ ਬੋਲਣ ਦੇਣਾ, ਕਦੋਂ ਨਹੀਂ ਬੋਲਣ ਦੇਣਾ ਹੈਗਾ। ਇਹਦੇ 'ਚ ਬਦਤਮੀਜ਼ੀ ਕੀ ਹੈ? ਤੁਸੀਂ ਇੱਕ ਬੰਦੇ ਨੂੰ ਮਜਬੂਰ ਕਰਦੇ ਹੋ ਇਹਨਾਂ ਹਾਲਾਤਾਂ ਤੇ ਜਾਣ ਵਾਸਤੇ। ਕਹਿੰਦੇ ਨੇ ਵੀ ਸਵਾਦ ਲਿਆਤਾ ਨਾ ਕਦੇ ਇਸ ਤਰ੍ਹਾਂ ਦਾ, ਮੈਂ ਕਹਿੰਦਾ ਵੀ ਕ੍ਰਿਕਟ ਮੈਚ ਦਾ ਵੀ ਕਦੇ ਆਨੰਦ ਨਹੀਂ ਆਇਆ ਹੋਣਾ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਦੇਖ ਕੇ ਆਨੰਦ ਆਇਆ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਬਜਟ ਸੈਸ਼ਨ ਦਾ ਅੱਜ ਤੀਜਾ ਦਿਨ, ਪਰ ਦੂਜੇ ਦਿਨ ਚ ਕੀ ਹਾਲਾਤ ਰਹੇ ਨੇ? ਮੁੱਖ ਮੰਤਰੀ ਸੀਐਮ ਭਗਵੰਤ ਸਿੰਘ ਮਾਨ ਲਗਾਤਾਰ ਜਦੋਂ ਭਾਸ਼ਣ ਦੇ ਰਹੇ ਸੀ ਤਾਂ ਹੰਗਾਮਾ ਹੋਇਆ। ਹੰਗਾਮਾ ਜ਼ੋਰਦਾਰ ਇੰਨਾ ਹੋਇਆ ਕਿ ਬਹੁਤ ਜ਼ਿਆਦਾ ਤਲਖਬਾਜ਼ੀ ਹੋਈ। ਪ੍ਰਤਾਪ ਸਿੰਘ ਬਾਜਵਾ ਨਾਲ ਸੀਐਮ ਭਗਵੰਤ ਸਿੰਘ ਮਾਨ ਦੀ ਗੱਲਬਾਤ ਹੋਈ, ਤਲਖਬਾਜ਼ੀ ਕਾਫੀ ਸੁਖਪਾਲ ਸਿੰਘ ਖਹਿਰਾ ਨਾਲ। ਉਸ ਤੋਂ ਬਾਅਦ ਵਾਕਆਊਟ ਕੀਤਾ ਗਿਆ। ਵਾਕਆਊਟ ਕਰਨ ਤੋਂ ਬਾਅਦ ਫਿਰ ਸੀਐਮ ਭਗਵੰਤ ਸਿੰਘ ਮਾਨ ਦੀ ਸਟੇਟਮੈਂਟ ਆਈ ਕਿ ਦੇਖੋ ਹੁਣ ਸ਼ਾਂਤ ਮਾਹੌਲ ਆ, ਸਵਾਲ ਜਵਾਬ ਕਰਨੇ ਸੀ ਉਹ ਇੱਥੇ ਕਰਦੇ। ਇੱਕ ਜਿੰਦਰੇ ਵਾਲੀ ਗੱਲ ਵੱਡੀ ਸਾਹਮਣੇ ਆਈ ਸੀ ਕਿ ਜਿੰਦਰਾ ਲਾਉਣ ਦੇ ਮਾਮਲੇ 'ਚ ਜਿਹੜੇ ਕਾਂਗਰਸੀ ਲੀਡਰ ਤੇ ਉਹ ਭੜਕ ਚੁੱਕੇ ਸਨ ਅਤੇ ਕਹਿ ਰਹੇ ਸਨ ਕਿ ਪਹਿਲਾਂ ਜਿੰਦਰਾ ਲਗਾਓ। ਜਿੰਦਰੇ ਦੀ ਉਹ ਗੱਲਬਾਤ ਚੱਲੀ ਗਈ, ਨਾਅਰੇਬਾਜ਼ੀ ਹੋਈ, ਕਾਫੀ ਕਾਫੀ ਤਲਖੀ ਦੇਖਣ ਨੂੰ ਮਿਲੀ ਆ। ਸੋ ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਗੁਰਪ੍ਰੀਤ ਸਿੰਘ ਆਲੋਅਰਖ ਮੌਜੂਦ ਨੇ। ਗੁਰਪ੍ਰੀਤ ਜੀ, ਕਿਵੇਂ ਦੇਖਦੇ ਹੋ, ਦੂਜਾ ਦਿਨ ਬੜਾ ਹੀ ਤਲਖੀ ਦਾ, ਤੀਜਾ ਦਿਨ ਅੱਜ ਚੱਲ ਰਿਹਾ, ਪਰ ਦੂਜੇ ਦਿਨ ਜਿਹੜੀ ਬਹਿਸ ਹੋਈ ਆ, ਬਹੁਤ ਤਾਂ ਸੋਸ਼ਲ ਮੀਡੀਆ ਤੇ ਕਮੈਂਟ ਇਹ ਆ ਰਹੇ ਤੇ ਵੀ ਪੰਜਾਬ ਦੀ ਵਿਧਾਨ ਸਭਾ 'ਚ ਅੱਜ ਬਹੁਤ ਵੱਡਾ ਜਲੂਸ ਨਿਕਲਿਆ। ਕਿਵੇਂ ਦੇਖਦੇ ਹੋ ਸਾਰੇ ਮਾਮਲੇ ਨੂੰ?
ਦੇਖੋ, ਪਹਿਲਾਂ ਤਾਂ ਮੈਂ ਇਹਨਾਂ ਜਿਹੜੇ ਇਹ ਰਵਾਇਤੀ ਪਾਰਟੀਆਂ ਦੇ ਆਗੂ ਨੇ, ਕਾਂਗਰਸ ਹੋ ਗਏ ਚਾਹੇ ਅਕਾਲੀ ਦਲ ਹੋ ਗਿਆ, ਇਹਨਾਂ ਨੇ ਜਿਹੜੀ ਉੱਥੇ ਇਹਨਾਂ ਨੂੰ ਇੱਕ ਅਨੁਸ਼ਾਸਨ ਦੇ ਨਾਮ ਦੀ, ਮੈਂ ਇੱਕ ਫੌਜੀ ਹਾਂ ਤਾਂ ਆਪਾਂ ਇਹਨੂੰ ਅਨੁਸ਼ਾਸਨ ਦੇ ਤਰੀਕੇ ਨਾਲ ਦੇਖਦੇ ਹਾਂ, ਇਹਨਾਂ 'ਚ ਅਨੁਸ਼ਾਸਨ ਨਾਮ ਦੀ ਚੀਜ਼ ਨਹੀਂ ਹੈਗੀ। ਰਾਜਪਾਲ ਜੀ ਦਾ ਭਾਸ਼ਣ ਚੱਲਦਾ ਸੀ, ਉਹਨੂੰ ਵਿੱਚ ਰੋਕਣਾ ਟੋਕਣਾ ਇੰਨੇ ਸਾਲ ਤੋਂ। ਚਲੋ ਸਾਡੀ ਪਾਰਟੀ ਕਿਤੇ ਨਾ ਕਿਤੇ ਨਵੀਂ ਹੈ, ਸਾਡੇ ਆਗੂ ਨਵੇਂ ਗਏ ਨੇ, ਸਾਡੇ ਐਮਐਲਏ ਸਾਹਿਬ ਨਵੇਂ ਚੁਣ ਕੇ ਗਏ ਨੇ, ਸਾਡੇ ਐਮਐਲਏ ਸਾਹਿਬਾਨ ਨਵੇਂ ਚੁਣ ਕੇ ਗਏ ਨੇ, ਸਾਡੇ ਤੋਂ ਹੀ ਗਲਤੀਆਂ ਹੋ ਸਕਦੀਆਂ ਨੇ। ਇਹ ਤਾਂ ਪੰਜ ਪੰਜ ਵਾਰੀ, ਚਾਰ ਚਾਰ ਵਾਰੀ, ਤਿੰਨ ਤਿੰਨ ਵਾਰੀ ਜਿੱਤ ਕੇ ਉੱਥੇ ਪਹੁੰਚੇ ਹੋਏ ਨੇ। ਇਹਨਾਂ ਨੂੰ ਨਹੀਂ ਪਤਾ ਕੀ ਵਿਧਾਨ ਸਭਾ ਦਾ ਕੀ ਅਨੁਸ਼ਾਸਨ ਹੈ, ਕੀ ਉੱਥੇ ਰੀਤੀ ਰਿਵਾਜ ਹੁੰਦਾ ਹੈ, ਕੀ ਹੋਣਾ ਚਾਹੀਦਾ। ਇਹਨਾਂ ਨੇ ਇਸ ਤਰ੍ਹਾਂ ਦੇ ਉੱਥੇ ਡਰਾਮੇ ਪੇਸ਼ ਕੀਤੇ। ਮਤਲਬ ਮੁੱਖ ਮੰਤਰੀ ਸਾਹਿਬ ਦੇ ਨੂੰ ਐਦਾਂ ਦਾ ਗਰਮ ਹੋਣਾ ਪਿਆ ਕਿ ਇਹਨਾਂ ਨੂੰ ਉਹ ਸੁਣਾਉਣੀਆਂ ਪਈਆਂ ਜਿਹੜੀਆਂ ਕਿ ਲੋੜ ਵੀ ਨਹੀਂ ਸੀਗੀ, ਤੇ ਪਰ ਇਹ ਇਸ ਬਿਨਾਂ ਸੁਣੇ ਇਹ ਕਾਬੂ ਵੀ ਨਹੀਂ ਆਉਣੇ ਸੀ।
ਬਿਲਕੁਲ, ਪਰ ਓਪੋਜੀਸ਼ਨ ਦੀ ਗੱਲ ਕਰੀਏ, ਕਾਂਗਰਸੀ ਲੀਡਰਾਂ ਦੀ ਗੱਲ ਕਰੀਏ, ਉਹ ਜਿੰਦਰੇ ਤੋਂ ਕਿਤੇ ਨਾ ਕਿਤੇ ਘਬਰਾਏ ਕਿ ਜਿੰਦਰੇ ਵਾਲੀ ਗੱਲ ਕਿਉਂ ਕਹਿਤੀ। ਉਸ ਤੋਂ ਬਾਅਦ ਜਿੰਦਰੇ ਵਾਲੀ ਗੱਲ ਦੀ ਨਾਅਰੇਬਾਜ਼ੀ ਵੀ ਲਾਓ ਜਿੰਦਰਾ ਲਾਓ ਜੀ, ਇਹ ਗੱਲ ਜਿੰਦਰੇ ਤੋਂ ਸ਼ੁਰੂ ਹੋਈ ਆ। ਜਿੰਦਰੇ ਵਾਲੀ ਗੱਲਬਾਤ ਦਾ ਕਿਵੇਂ ਲੱਗਦਾ ਤੁਹਾਨੂੰ? ਇਹ ਤਾਂ ਕਹਿ ਰਹੇ ਨੇ ਕਿ ਸੀਐਮ ਭਗਵੰਤ ਮਾਨ ਨੇ ਪਹਿਲਾਂ ਜਿੰਦਰੇ ਦੀ ਗੱਲ ਕਰੀ ਆ, ਵਿਧਾਨ ਸਭਾ ਨੂੰ ਕਿਵੇਂ ਜਿੰਦਰਾ ਲੱਗ ਜੂ ਜੀ?
ਮਾਝਾ ਸਾਹਿਬ, ਇਹਨਾਂ ਨੇ ਇੰਨੇ ਸਾਲ ਹੋ ਗਏ, 70 ਸਾਲ ਹੋ ਗਏ ਇਹਨਾਂ ਨੂੰ ਰਾਜਨੀਤੀ ਕਰਦਿਆਂ ਨੂੰ, 70 ਸਾਲ ਹੋ ਗਏ ਇਹਨਾਂ ਨੂੰ ਚੋਣਾਂ ਲੜਦਿਆਂ ਨੂੰ, ਚੋਣਾਂ ਜਿੱਤ ਕੇ ਜਾਂਦਿਆਂ ਨੂੰ। ਤਾਂ ਜਿਹੜੀ ਮੁੱਖ ਮੰਤਰੀ ਸਾਹਿਬ ਨੇ ਜਿੰਦਰੇ ਦੀ ਗੱਲ ਕੀਤੀ ਹੈ ਨਾ, ਉਹ ਇੱਕ ਮੈਂ ਜਿਹੜੀ ਗੱਲ ਮੈਂ ਸਮਝਦਾ, ਇੱਕ ਪੰਜਾਬ ਨੂੰ ਸੁਨੇਹਾ ਦੇਣ ਦੀ, ਇੱਕ ਮੈਂ ਕਹਿੰਦਾ ਵੀ ਹੋਰ ਸਟੇਟਾਂ 'ਚ ਵੀ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ ਵੀ ਇਹੋ ਜਿਹਿਆਂ ਨੂੰ ਹੋਰ ਅਸੀਂ ਕਿਹੜੇ ਤਰੀਕੇ ਨਾਲ ਰੋਕੀਏ। ਇੱਕ ਪਾਸੇ ਤਾਂ ਇਹ ਸੈਸ਼ਨ ਮੰਗਦੇ ਨੇ ਕਿ ਸੈਸ਼ਨ ਲੰਬਾ ਹੋਵੇ, ਲੰਬਾ ਸੈਸ਼ਨ ਰੱਖਿਆ ਗਿਆ। ਫਿਰ ਉੱਥੇ ਜਿਹੜੇ ਕੋਈ ਤੁਹਾਡੇ ਕੋਈ ਸਵਾਲ ਨੇ, ਕੋਈ ਤੁਹਾਡੇ ਕੋਈ ਜਵਾਬ ਨੇ, ਤੁਸੀਂ ਕੋਈ ਮੁੱਦੇ ਰੱਖਣੇ ਨੇ, ਤੁਸੀਂ ਉਹਨਾਂ ਤੇ ਬਹਿਸ ਕਰੋ, ਗੱਲ ਰੱਖੋ ਆਪਣੀ, ਨਾ ਕਿ ਤੁਸੀਂ ਬਾਹਰ ਭੱਜੋ, ਆ ਕੇ ਮੀਡੀਆ 'ਚ ਖੜੇ ਹੋ ਕੇ ਆਪਣੀਆਂ ਤਖਤੀਆਂ ਦਿਖਾ ਕੇ, ਆਪਣੇ ਬਿਆਨਬਾਜ਼ੀ ਕਰਕੇ, ਉਲਟਾ ਸੁਲਟਾ ਬੋਲ ਕੇ ਪੰਜਾਬ ਨੂੰ ਗੁੰਮਰਾਹ ਨਾ ਕਰੋ। ਮੈਂ ਦੇਖ ਰਿਹਾ, ਮੈਂ ਭਦੌੜ ਹਲਕੇ 'ਚ ਜਾ ਰਿਹਾ ਕੁਝ ਦਿਨਾਂ ਤੋਂ, ਭਦੌੜ ਹਲਕੇ 'ਚ ਡਿਊਟੀ ਲੱਗੀ ਹੋਈ ਹੈ। ਪਿੰਡਾਂ ਦੇ ਲੋਕ, ਸ਼ਹਿਰਾਂ ਦੇ ਲੋਕ ਅਜੇ ਵੀ ਗਲੀਆਂ ਨਾਲੀਆਂ ਦੀ ਜਿਹੜੀ ਸਮੱਸਿਆ ਹੈ, ਪਾਣੀ ਦੀ ਸਮੱਸਿਆ ਹੈ, ਉਸੇ ਤੋਂ ਪ੍ਰਭਾਵਿਤ ਨੇ। ਇਹਨਾਂ ਨੇ ਇੰਨੇ ਸਾਲ ਰਾਜ ਕਰ ਲਿਆ, ਇਹ ਉਹਨਾਂ ਨੂੰ ਇੱਕ ਪਾਣੀ ਦੀਆਂ ਸਹੂਲਤਾਂ ਨਹੀਂ ਦੇ ਪਾਏ ਹੈਗੇ, ਕੋਈ ਸਹੀ ਪ੍ਰਬੰਧ ਨਹੀਂ ਦੇ ਸਕੇ ਹੈਗੇ। ਬਸ ਇਹਨਾਂ ਨੇ ਕੀਤਾ ਕੀ ਹੈ ਕਿ ਆ ਜਿਹੜਾ ਹੁਣ ਵਿਧਾਨ ਸਭਾ ਦਾ ਸੈਸ਼ਨ ਹੈ, ਇਹ ਲਾਈਵ ਹੋ ਰਿਹਾ ਹੈ। ਪਹਿਲਾਂ ਤਾਂ ਇਹ ਕਦੇ ਦਿਖਾਉਂਦੇ ਹੀ ਨਹੀਂ ਸੀ, ਕਿਉਂਕਿ ਇਹਨਾਂ ਦੇ ਫਰੈਂਡਲੀ ਮੈਚ ਹੁੰਦੇ ਸੀਗੇ। ਜਿਹੜਾ ਕੁਝ ਕਰਾਉਣਾ ਹੈ, ਜਿਹੜਾ ਕੁਝ ਆਪਣੇ ਚਹੇਤਿਆਂ ਨੂੰ ਫਾਇਦਾ ਦੇਣਾ ਹੈ, ਉਹ ਪਾਸ ਕਰਵਾ ਲੈਣਾ, ਉਹਦੇ ਤੇ ਬੋਲਣਾ ਹੈ, ਕਿਸੇ ਤੇ ਨਹੀਂ ਬੋਲਣਾ ਹੈਗਾ। ਹੁਣ ਇਹਨਾਂ ਨੂੰ ਮਜਬੂਰਨ ਬੋਲਣਾ ਪੈਂਦਾ ਹੈ। ਮਜਬੂਰ ਜਦੋਂ ਕੋਈ ਸਵਾਲ ਨਹੀਂ ਹੁੰਦਾ, ਕੋਈ ਬੋਲਣ ਨੂੰ ਗੱਲ ਨਹੀਂ ਹੁੰਦੀ, ਫਿਰ ਇਹ ਬਾਹਰ ਨੂੰ ਭੱਜਣ ਦੀ ਕੋਸ਼ਿਸ਼ ਕਰਦੇ ਨੇ। ਤਾਂ ਸੀਐਮ ਸਾਹਿਬ ਦਾ ਜਿਹੜਾ ਮੈਂ ਸਮਝਦਾ ਵੀ ਜਿਹੜਾ ਪੁਆਇੰਟ ਸੀ, ਜਿਹੜਾ ਇਸ਼ਾਰਾ ਸੀ, ਉਹ ਪੰਜਾਬ ਦੀ ਆਵਾਮ ਨੂੰ, ਪੰਜਾਬ ਦੀ ਜਨਤਾ ਨੂੰ ਇੱਕ ਮੈਸੇਜ ਦੇਣ ਦਾ ਸੁਨੇਹਾ ਸੀ ਵੀ ਅਸੀਂ ਇਹਨਾਂ ਨੂੰ ਹੁਣ ਜਿੰਦਰੇ ਪਾ ਕੇ ਰੋਕਾਂਗੇ, ਊਂ ਤਾਂ ਇਹ ਰੁਕਦੇ ਨਹੀਂ ਹੈਗੇ।
ਬਿਲਕੁਲ, ਇੱਕ ਪਾਸੇ ਪੰਜਾਬ ਦੇ ਲੋਕਾਂ ਦੀ ਪੂਰੀ ਨਿਗਾਹ ਕਿ ਬਜਟ ਸੈਸ਼ਨ ਚੱਲ ਰਿਹਾ ਜੀ, ਪੰਜਾਬ ਨੂੰ ਕੀ ਸਰਕਾਰ ਵੱਲੋਂ ਤੋਹਫਾ ਮਿਲੂਗਾ, ਕੀ ਗੱਲਬਾਤ ਹੋਊ, ਕਿਉਂਕਿ ਕਰੋੜਾਂ ਦਾ ਬਜਟ ਵੀ ਹੁੰਦਾ, ਬਹੁਤ ਖਰਚੇ ਹੁੰਦੇ ਨੇ, ਪਰ ਉੱਥੇ ਜਿਹੜੇ ਵਾਕ ਆਊਟ ਕਰਕੇ ਨਿਕਲ ਜਾਣਾ, ਕੁਐਸਚਨ ਨਹੀਂ ਕਰਨੇ, ਆਨਸਰ ਨਹੀਂ ਕਰਨੇ, ਐਵੇਂ ਦਾ ਰਹਿਣਾ ਸਿਸਟਮ, ਇਹ ਕਿਤੇ ਨਾ ਕਿਤੇ ਸਰਾਸਰ ਵੀ ਟਾਈਮ ਵੇਸਟ ਆ ਬਹੁਤ ਜ਼ਿਆਦਾ ਵਿਧਾਨ ਸਭਾ ਦਾ।
ਟਾਈਮ ਵੀ ਵੇਸਟ ਹੈ ਮਾਝਾ ਸਾਹਿਬ, ਜਿਹੜਾ ਇਹ ਸੈਸ਼ਨ ਚਲਾਇਆ ਜਾਂਦਾ ਹੈ। ਦੇਖੋ, ਪੰਜਾਬ ਦੀ ਜਨਤਾ ਦਾ ਕਿੰਨੇ ਕਰੋੜਾਂ ਰੁਪਈਆ ਪੈਸਾ ਖਰਚ ਹੋ ਕੇ ਇਹ ਸੈਸ਼ਨ ਉਲੀਕਿਆ ਜਾਂਦਾ, ਉੱਥੇ ਖਰਚਿਆਂ ਦੇ ਨਾਲ ਤਿਆਰੀਆਂ ਕੀਤੀਆਂ ਜਾਂਦੀਆਂ ਨੇ।
ਇਹ ਇੱਕ ਬਿਲਕੁਲ ਸਮਾਂ ਹੀ ਬਰਬਾਦ ਹੈ। ਲੀਡਰ ਇੱਥੇ ਆਪਣੇ ਹਲਕਿਆਂ 'ਚੋਂ ਜਾ ਕੇ ਉੱਥੇ ਪਹੁੰਚਦੇ ਨੇ, 10-10, 15-15 ਦਿਨ ਲਾਉਣਗੇ ਤੇ ਉੱਥੇ ਵੀ ਕੋਈ ਚੰਗੀ ਕਾਰਜਗੁਜ਼ਾਰੀ ਨਾ ਨਿਕਲੇ। ਇਹਨਾਂ ਲੀਡਰਾਂ ਦੀ ਬਦੌਲਤ, ਜਿਹੜੇ ਰੌਲਾ ਪਾਉਣ ਵਾਲੇ ਨੇ, ਇਹਨਾਂ ਦੀ ਬਦੌਲਤ ਕੋਈ ਸਹੀ ਬਜਟ ਨਾ ਬਣ ਸਕੇ, ਕੋਈ ਸਹੀ ਸਵਾਲ ਜਵਾਬ ਨਾ ਰੱਖੇ ਜਾ ਸਕਣ, ਤਾਂ ਇਹ ਬਿਲਕੁਲ ਮੈਂ ਕਹਿੰਦਾ ਇਹਨਾਂ ਦੀਆਂ ਨਲਾਇਕੀਆਂ ਨੇ ਜੀ।
ਅਮਰਿੰਦਰ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ ਲਗਾਤਾਰ ਬਾਹਰ ਆਏ, ਪ੍ਰੈਸ ਨਾਲ ਗੱਲਬਾਤ ਕੀਤੀ ਕਿ ਮੁੱਖ ਮੰਤਰੀ ਨੇ ਤਾਂ ਬਦਤਮੀਜ਼ੀ ਕੀਤੀ ਆ ਸਾਡੇ ਨਾਲ, ਬਹੁਤ ਗਲਤ ਬੋਲੇ ਨੇ, ਇੱਥੋਂ ਤੱਕ ਕਿਹਾ ਗਿਆ।
ਇਹ ਕਾਹਦੀ ਬਦਤਮੀਜ਼ੀ ਹੈ ਜੀ? ਕੋਈ ਬਦਤਮੀਜ਼ੀ ਨਹੀਂ ਹੈਗੀ। ਬਦਤਮੀਜ਼ੀ ਕਾਹਦੀ ਹੈ? ਤੁਹਾਨੂੰ ਅਜੇ ਤੱਕ, ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਤੁਹਾਨੂੰ ਇਹ ਨਹੀਂ ਪਤਾ ਹੈਗਾ ਵੀ ਰਾਜਪਾਲ ਨੂੰ ਅਸੀਂ ਕਦੋਂ ਬੋਲਣ ਦੇਣਾ, ਕਦੋਂ ਨਹੀਂ ਬੋਲਣ ਦੇਣਾ ਹੈਗਾ। ਇਹਦੇ 'ਚ ਬਦਤਮੀਜ਼ੀ ਕੀ ਹੈ? ਤੁਸੀਂ ਇੱਕ ਬੰਦੇ ਨੂੰ ਮਜਬੂਰ ਕਰਦੇ ਹੋ ਇਹਨਾਂ ਹਾਲਾਤਾਂ ਤੇ ਜਾਣ ਵਾਸਤੇ। ਨਹੀਂ, ਉਹਨਾਂ ਨੂੰ ਕੋਈ ਸ਼ੌਕ ਹੈ ਉਹਨਾਂ ਨਾਲ ਇਸ ਤਰ੍ਹਾਂ ਦੇ ਤਲਖੀ ਵਾਲੀਆਂ ਗੱਲਾਂ ਕਰਕੇ? ਕੋਈ ਸ਼ੌਕ ਨਹੀਂ ਹੈਗਾ ਕੋਈ। ਇਹ ਮਜਬੂਰ ਕਰਦੇ ਨੇ ਇਸ ਜਗ੍ਹਾ ਤੇ ਲਿਜਾਉਣ ਦੇ ਲਈ। ਮੈਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਸ਼ਾਬਾਸ਼ੀ ਦਿੰਦਾ। ਤੁਸੀਂ ਕੱਲ੍ਹ ਅੱਜ ਦੇ ਅਖਬਾਰ ਚੱਕ ਕੇ ਦੇਖ ਲਓ, ਤੁਸੀਂ ਪਿੰਡਾਂ ਦੀ ਚਰਚਾ ਸੁਣ ਕੇ ਦੇਖ ਲਓ, ਕਹਿੰਦੇ ਨੇ ਵੀ ਸਵਾਦ ਲਿਆਤਾ ਨਾ ਕਦੇ ਇਸ ਤਰ੍ਹਾਂ ਦਾ। ਮੈਂ ਕਹਿੰਦਾ ਵੀ ਕੀ ਕਹਾਂ ਤੁਹਾਨੂੰ, ਕ੍ਰਿਕਟ ਮੈਚ ਦਾ ਵੀ ਕਦੇ ਆਨੰਦ ਨਹੀਂ ਆਇਆ ਹੋਣਾ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਦੇਖ ਕੇ ਆਨੰਦ ਆਇਆ।
ਪਰ ਦੂਜੇ ਪਾਸੇ ਇਹ ਵੀ ਗੱਲਬਾਤ ਸਾਹਮਣੇ ਆ ਰਹੀ ਸੀ ਕਿ ਪੰਜਾਬ ਵਿਧਾਨ ਸਭਾ 'ਚ ਚੁਣ ਕੇ ਭੇਜੇ ਨੇ ਜੀ, ਜੋ ਉਹ ਹੀ ਇਹ ਗੱਲਾਂ ਕਰਨਗੇ, ਕਿਵੇਂ ਬਹਿਸਬਾਜ਼ੀ, ਕਿਵੇਂ ਲੜਾਈ, ਵੀ ਇੱਕ ਦੂਜੇ ਦੇ ਨੇੜੇ ਪਹੁੰਚਣਾ, ਕਿਵੇਂ ਤਲਖੀ ਹੋਣੀ, ਵੀ ਉਹ ਇੱਕ ਜਲੂਸ ਕੱਢਣ ਵਾਲਾ ਕੰਮ ਹੋ ਜਾਂਦਾ।
ਬਿਲਕੁਲ, ਦੇਖੋ ਜੀ, ਜਿਹੜੇ ਚੁਣ ਕੇ ਭੇਜੇ ਨੇ, ਵੈਸੇ ਤਾਂ ਕਾਫੀ ਹੱਦ ਤੱਕ ਸਫਾਇਆ ਹੋ ਚੁੱਕਿਆ, ਥੋੜ੍ਹੀ ਗਿਣਤੀ 'ਚ ਰਹਿ ਗਏ ਹੈ ਨਾ, ਜਿਹੜੇ ਮਤਲਬ ਮੈਂ ਕਹਿੰਦਾ ਵੀ 17-18 ਕੁ ਨੇ ਆਹ ਕਾਂਗਰਸ ਦੇ MLA ਸਾਹਿਬਾਨ, ਤਾਂ ਬੜੀ ਥੋੜ੍ਹੀ ਗਿਣਤੀ 'ਚ ਰਹਿ ਗਏ ਇਹ। ਅਕਾਲੀ ਦਲ ਦਾ ਤਾਂ ਪਤਾ ਹੀ ਆਪਾਂ ਨੂੰ ਕਿੱਥੇ ਕੁ ਰਹਿ ਗਿਆ ਹੈ ਨਾ, ਤੇ ਬੜੀ ਥੋੜ੍ਹੀ ਗਿਣਤੀ 'ਚ ਰਹਿ ਗਏ। ਲੋਕ ਆਉਂਦੇ ਸਮਿਆਂ ਦੇ ਵਿੱਚ ਇਹਨਾਂ ਤੇ ਵੀ ਛਾਰਨਾ ਲਾ ਦੇਣਗੇ, ਬਹੁਤ ਬਰੀਕ ਛਾਰਨਾ ਲੱਗੂਗਾ। ਜਿਹੜੀ ਹੁਣ ਹਾਲਾਤ, ਜਿਹੜੀ ਰਾਜਨੀਤੀ ਹੁੰਦੀ ਜਾ ਰਹੀ ਹੈ, ਬਣਦੀ ਜਾ ਰਹੀ ਹੈ, ਲੋਕ ਸਮਝਦਾਰ ਨੂੰ ਸਮਝਣ ਲੱਗ ਗਏ, ਜਿਹੜਾ ਚੰਗਾ ਉਹਨੂੰ ਚੁਣਨ ਦੀ ਕੋਸ਼ਿਸ਼ ਕਰਦੇ ਨੇ। ਜਿਹੜਾ ਕੋਈ ਲੋਕਾਂ ਦੀਆਂ ਨੀਤੀਆਂ ਤੇ ਸਹੀ ਨਹੀਂ ਉਤਰੂਗਾ, ਉਹ ਉੱਥੋਂ ਵੀ ਵਿਧਾਨ ਸਭਾ ਚੋਂ ਵੀ ਜ਼ਿਆਦਾ ਲੰਬਾ ਸਮਾਂ ਨਹੀਂ ਹੈ, ਅਗਲੀਆਂ ਚੋਣਾਂ ਵਿੱਚ ਲਾਂਭੇ ਹੋ ਜਾਊਗਾ ਉਹ।
ਬਿਲਕੁਲ, ਸੀਐਮ ਭਗਵੰਤ ਮਾਨ ਨੇ ਇੱਕ ਚੈਲੰਜ ਕੀਤਾ ਪ੍ਰਤਾਪ ਸਿੰਘ ਬਾਜਵਾ ਨੂੰ ਕਿ ਜਿੱਥੋਂ ਤੁਸੀਂ ਚੋਣ ਲੜੋਗੇ ਉੱਥੋਂ ਲੜਾਂਗੇ, ਵੀ ਦੇਖਾਂਗੇ ਫਿਰ। ਉਹ ਮਤਲਬ ਚੈਲੰਜ ਵੀ ਹੋਇਆ ਵਿਧਾਨ ਸਭਾ 'ਚ ਇੱਕ ਵੱਡਾ।
ਦੇਖੋ, ਇਹ ਤਾਂ ਮਾਨ ਸਾਹਿਬ ਦਾ ਹਮੇਸ਼ਾ ਮਤਲਬ ਉਹਨੂੰ ਚੈਲੰਜ ਨੂੰ ਦਿੰਦੇ ਵੀ ਆਏ ਨੇ, ਜੇ ਕਿਸੇ ਨੇ ਦਿੱਤਾ ਤਾਂ ਉਹਨੂੰ ਐਕਸੈਪਟ ਵੀ ਕਰਦੇ ਆਏ ਨੇ, ਪਰ ਇਹ ਲੋਕ ਭੱਜਦੇ ਨੇ। ਮਾਨ ਸਾਹਿਬ ਤਾਂ ਜਦੋਂ ਪਹਿਲੀ 2017 ਦੀਆਂ ਚੋਣਾਂ ਹੋਈਆਂ ਸੀ ਤਾਂ ਸੁਖਬੀਰ ਬਾਦਲ ਦੇ ਖਿਲਾਫ ਜਲਾਲਾਬਾਦ ਜਾ ਕੇ ਡਟ ਗਏ ਸੀਗੇ, ਜਲਾਲਾਬਾਦ ਡਟ ਗਏ ਸੀ। ਉਹ ਤਾਂ ਸੁਖਬੀਰ ਬਾਦਲ ਜੀ ਦਾ ਉੱਥੇ ਤੰਤਰ ਮੰਤਰੀ ਐਡਾ ਕੁ ਲਾਇਆ ਹੋਇਆ ਸੀਗਾ ਕਿ ਸਲਿੱਪ ਹੋ ਗਈ ਉਹ ਉਸ ਟਾਈਮ ਸੀਟ। ਤਾਂ ਦੂਸਰੀ ਜਦੋਂ ਇਹਨਾਂ ਨੇ ਆ ਰੌਲਾ ਪਾਇਆ ਸੀ ਕਿ ਸਾਡੀ ਸੁਣਵਾਈ ਨਹੀਂ ਹੁੰਦੀ ਜੀ, ਸਾਡਾ ਐ ਨਹੀਂ, ਤਾਂ ਮਾਨ ਸਾਹਿਬ ਨੇ ਸਿੱਧਾ ਰੱਖਤਾ ਸੀ, ਲੋਕਾਂ ਦੀ ਪਬਲਿਕ 'ਚ ਸੱਦਾ ਦਿੱਤਾ ਸੀ ਵੀ ਆ ਜਾਓ, ਆਪਾਂ ਬਹਿ ਕੇ ਡਿਬੇਟ ਕਰਦੇ ਹਾਂ। ਤਾਂ ਕੌਣ ਪਹੁੰਚਿਆ ਸੀ ਉੱਥੇ? ਕੋਈ ਵੀ ਨਹੀਂ ਪਹੁੰਚਿਆ ਸੀਗਾ। ਸੋ ਇਹ ਮਾਨ ਸਾਹਿਬ ਦਾ ਬੜਾ ਵਧੀਆ ਗੱਲ ਹੈ, ਕਿਉਂਕਿ ਇੱਕ ਲੋਕਾਂ ਨੂੰ ਸੁਨੇਹਾ ਹੀ ਦੇਣਾ ਹੁੰਦਾ ਹੈ, ਜਨਤਾ ਨੂੰ ਸੁਨੇਹਾ ਦੇਣਾ ਹੁੰਦਾ ਹੈ, ਇਹ ਬੜਾ ਵਧੀਆ ਸੁਨੇਹਾ ਦਿੱਤਾ।
ਠੀਕ ਹੈ, ਜਾਣੀ ਕਿ ਚੈਲੰਜ ਪਹਿਲਾਂ ਵੀ ਕਰਦੇ ਨੇ ਤੇ ਜਿਵੇਂ ਤੁਸੀਂ ਕਿਹਾ ਐਕਸੈਪਟ ਵੀ ਕਰਦੇ ਨੇ, ਫਿਰ ਕਰਦੇ ਵੀ, ਪੂਰਾ ਵੀ ਕਰਦੇ ਨੇ ਉਹਨੂੰ।
ਬਿਲਕੁਲ ਖਰੇ ਉਤਰਨਗੇ। ਤੁਸੀਂ ਕਰ ਲੈਣ ਜੀ, ਬਾਜਵਾ ਸਾਹਿਬ ਕਰ ਲੈਣ ਤਿਆਰੀ, ਜਿੱਥੇ ਕਿਤੇ ਕਹਿੰਦੇ ਨੇ ਕਰ ਲੈਣ, ਦੇ ਦੇਣ ਉਹ ਉਹਨਾਂ ਨੂੰ ਵੀ ਮੈਂ ਫਲਾਣੀ ਜਗ੍ਹਾ ਤੇ ਕਰਦਾ, ਜਾਂ ਫਿਰ ਕਹਿ ਦੇਣ ਵੀ ਜਿੱਥੇ ਤੁਸੀਂ ਕਹਿੰਦੇ ਹੋ ਅਸੀਂ ਉੱਥੇ ਆ ਜਾਂਗੇ। ਕਹਾਣੀ ਖਤਮ ਹੈ, ਪਤਾ ਲੱਗ ਜੂ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜੂ।
ਠੀਕ ਹੈ, ਕਿਹਾ ਇਹ ਵੀ ਜਾਂਦਾ ਕਿ ਸੀਐਮ ਸਾਹਿਬ ਬਾਹਲੇ ਗੁੱਸੇ 'ਚ ਆ ਜਾਂਦੇ ਨੇ, ਬਾਹਲੀ ਨਾਰਾਜ਼ਗੀ ਹੋ ਜਾਂਦੀ ਹੈ ਜੀ, ਵੀ ਸੀਐਮ ਸਾਹਿਬ ਨੂੰ ਵੀ ਠੰਡੇ ਰਹਿਣਾ ਚਾਹੀਦਾ। ਇੱਥੋਂ ਤੱਕ ਕਮੈਂਟ ਜਾਂ ਸੋਸ਼ਲ ਮੀਡੀਆ ਤੇ ਵੀ ਗੱਲ ਆ ਜਾਂਦੀ ਹੈ ਵੀ ਕੋਈ ਗੱਲ ਨਹੀਂ, ਜ਼ਿਆਦਾ ਨਹੀਂ ਬੋਲਣਾ ਚਾਹੀਦਾ।
ਦੇਖੋ, ਇਹ ਅਸਲ 'ਚ ਪਹਿਲਾਂ ਕਹਿੰਦੇ ਸੀ ਕਿ ਭਗਵੰਤ ਸਿੰਘ ਮਾਨ ਕਦੇ ਮੁੱਖ ਮੰਤਰੀ ਬਣਦਾ ਨਹੀਂ ਹੈਗਾ, ਇਹਨੂੰ ਕਿਸੇ ਨੇ ਮੁੱਖ ਮੰਤਰੀ ਬਣਾਉਣਾ ਨਹੀਂ। ਫਿਰ ਕਹਿੰਦੇ ਸੀ ਇਹਦੇ ਤੋਂ ਮੁੱਖ ਮੰਤਰੀ ਚਲਾਇਆ ਨਹੀਂ ਜਾਣਾ ਹੈਗਾ, ਇਹ ਕਿੱਥੇ ਉੱਠ ਸਕਦਾ, ਕਿੱਥੇ ਬਹਿ ਸਕਦਾ, ਇਹ ਤਾਂ ਜੀ ਐਂ ਰਹਿੰਦਾ, ਇਹ ਰਾਤ ਨੂੰ ਮਿਲਦਾ ਨਹੀਂ, ਇਹ ਕਿੱਥੇ, ਇਹਦਾ ਕੋਈ ਠਿਕਾਣਾ ਨਹੀਂ। ਹੁਣ ਸੀਐਮ ਸਾਹਿਬ ਨੇ ਆਪਣੇ ਭਾਸ਼ਣ 'ਚ ਵੀ ਦੱਸਿਆ ਵੀ ਮੈਂ 2:30 ਵਜੇ ਜਦੋਂ ਕਿਸਾਨਾਂ ਨਾਲ ਮੀਟਿੰਗਾਂ ਕਰ ਰਿਹਾ ਸੀ, ਇਹ ਲੋਕ ਕਿੱਥੇ ਸੀ? ਤਾਂ ਉਹੀ ਮੁੱਖ ਮੰਤਰੀ ਹੈ ਨਾ, ਉਹੀ ਭਗਵੰਤ ਸਿੰਘ ਮਾਨ ਹੈ। ਅਸਲ 'ਚ ਇਹਨਾਂ ਦੇ ਦਿਮਾਗ 'ਚ ਨਾ ਇੱਕ ਭਗਵੰਤ ਸਿੰਘ ਮਾਨ ਵਾਲੀ ਜਿਹੜੀ ਉਹ ਕਮੇਡੀ ਕਲਾਕਾਰ ਵਾਲੀ ਪਿਕਚਰ ਬਸੀ ਹੋਈ ਹੈ, ਪਰ ਇਹ ਨਹੀਂ ਚਾਹੁੰਦੇ ਵੀ ਕਦੇ ਇਹ ਤਲਖੀ 'ਚ ਵੀ ਆਵੇ, ਕਦੇ ਜਿਹੜੀ ਅਸਲੀ ਡਿਊਟੀ ਹੈ ਉਹ ਕਰਨ। ਇਹ ਚਾਹੁੰਦੇ ਨੇ ਵੀ ਉਹ ਜਿਹੜੀਆਂ ਗੱਲਾਂ ਜਿਵੇਂ ਪਹਿਲਾਂ ਕਰਦੇ ਸੀ ਜਾਂ ਉਸ ਤਰ੍ਹਾਂ ਦੀਆਂ ਸੁਣਾ ਕੇ ਪਤਾ ਨਹੀਂ ਖਤਮ ਹੋ ਜਾਣਗੀਆਂ। ਹੁਣ ਇਹਨਾਂ ਨੂੰ ਸਮਝ ਲੈਣਾ ਚਾਹੀਦਾ, ਉਹ ਮੁੱਖ ਮੰਤਰੀ ਹੈ, ਪੰਜਾਬ ਦੇ ਲੋਕਾਂ ਨੇ ਉਹਨੂੰ ਪੰਜਾਬ ਦੀ ਸਭ ਤੋਂ ਵੱਡੀ ਕੁਰਸੀ ਦੇ ਉੱਤੇ ਬਿਠਾਇਆ, ਸੋ ਇਹਨਾਂ ਨੂੰ ਇਹ ਚੀਜ਼ਾਂ ਹਜਮ ਕਰਨੀਆਂ ਪੈਣਗੀਆਂ।
ਬਿਲਕੁਲ, ਬਜਟ ਬਾਰੇ ਕੀ ਕਹਿਣਾ ਚਾਹੋਗੇ ਕਿ ਬਜਟ ਸੈਸ਼ਨ 'ਚ ਜੋ ਚੱਲ ਰਿਹਾ, ਜੋ ਤਲਖੀਆਂ ਚੱਲਦੀਆਂ ਨੇ ਜਾਂ ਵਿਰੋਧੀ ਧਿਰ ਵਾਲੇ ਉੱਥੇ ਸਵਾਲ ਜਵਾਬ ਕਰਨ, ਜਿਹੜੇ ਮੁੱਦੇ ਨੇ ਉਹ ਚੱਕਣ, ਨਾ ਕਿ ਐਵੇਂ ਬਹਿਸਬਾਜ਼ੀ ਹੋਵੇ?
ਮਾਝਾ ਸਾਹਿਬ, ਜਿੰਨੀ ਕੁ ਮੈਨੂੰ ਸਮਝ ਆ, ਦੇਖੋ ਮੈਂ ਤਾਂ ਇਹ ਗੱਲ ਕਹਿਣਾ, ਵਿਰੋਧੀਆਂ ਨੇ ਤਾਂ ਕਿਹੜੇ ਸਵਾਲ ਚੱਕਣੇ ਨੇ, ਹੈ ਨਾ, ਕਿਹੜੇ ਇਹਨਾਂ ਨੇ ਜਵਾਬ ਕਰਨੇ ਨੇ, ਕਿਉਂਕਿ ਇਹਨਾਂ ਨੇ ਤਾਂ ਇਹ ਕਰਨਾ ਹੈ ਵੀ ਹੁਣ ਐਮਪੀ ਦੀਆਂ, ਮੈਂਬਰ ਪਾਰਲੀਮੈਂਟ ਦੀਆਂ ਚੋਣਾਂ ਆ ਰਹੀਆਂ ਨੇ, ਅਸੀਂ ਲੋਕਾਂ 'ਚ ਗਾਹ ਪਾ ਕੇ ਆਮ ਆਦਮੀ ਪਾਰਟੀ ਨੂੰ ਕਿੰਨੀ ਕੁ ਢਾਹ ਲਾਈਏ, ਆਪਣੇ ਆਪ ਨੂੰ ਕਿੰਨਾ ਕੁ ਖੜਾ ਕਰੀਏ। ਇਹਨਾਂ ਨੇ ਤਾਂ ਝੂਠ ਤੂਫਾਨ ਬੋਲ ਕੇ ਇੰਨੀ ਕੁ ਲੜਾਈ ਲੜਨੀ ਹੈ। ਮੈਂ ਸਾਡੇ ਚੁਣੇ ਹੋਏ ਲੀਡਰਾਂ ਨੂੰ, ਸਾਡੀ ਆਪਣੀ ਸਰਕਾਰ ਨੂੰ ਇਹ ਗੱਲ ਕਹਿਣਾ, ਸਾਡੇ ਆਪਣੇ ਐਮਐਲਏ ਸਾਹਿਬਾਨਾਂ ਨੂੰ ਇਹ ਗੱਲ ਕਹਿਣਾ ਕਿ ਤੁਸੀਂ ਪਿੰਡਾਂ ਦੇ ਵਿੱਚ ਪਿੰਡੀ ਪਿੰਡੀ ਤੁਰੇ ਫਿਰਦੇ ਹੋ। ਸਾਡੀ ਸਰਕਾਰ ਆਪ ਦੇ ਦੁਆਰ, ਆਪ ਦੀ ਸਰਕਾਰ ਆਪ ਦੇ ਦੁਆਰ ਤਹਿਤ ਕੈਂਪ ਹੋ ਰਹੇ ਨੇ। ਤਕਰੀਬਨ ਸਾਰੇ ਹਲਕਿਆਂ ਦੇ ਐਮਐਲਏ ਸਾਹਿਬਾਨ ਉਹਨਾਂ ਦੇ ਵਿੱਚ ਉਹਨਾਂ ਕੈਂਪਾਂ ਨੂੰ ਲਗਵਾ ਕੇ ਟੱਚ ਹੋ ਕੇ ਪਿੰਡਾਂ ਨੂੰ ਫਰੈਸ਼ ਗਏ ਨੇ। ਇਹਨਾਂ ਨੂੰ ਲੋਕਾਂ ਦੀਆਂ ਸਮੱਸਿਆਵਾਂ ਹੋਰ ਨਿਕਲ ਕੇ ਸਾਹਮਣੇ ਆਈਆਂ ਹੋਈਆਂ ਨੇ। ਆਪਾਂ ਲੋਕਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰੀਏ, ਲੋਕ ਜਿਹੜੇ ਪੁਰਾਣੇ ਹਾਲਾਤਾਂ ਨਾਲ ਜੂਝ ਰਹੇ ਨੇ ਉਹਨਾਂ ਚੋਂ ਆਪਾਂ ਉੱਭਰੀਏ। ਬੀਜੇਪੀ ਸਾਨੂੰ ਵੈਸੇ ਹੀ ਰੋਕਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਆਮ ਆਦਮੀ ਪਾਰਟੀ ਸਰਵਾਈਵ ਨਾ ਕਰ ਲੇ। ਉਹ ਵੈਸੇ ਹੀ ਸੈਂਟਰ ਨੇ ਸਾਡੇ ਉੱਦਾਂ ਗਲੇ ਘੁੱਟ ਰੱਖੇ ਨੇ, ਸਾਡੇ ਪੈਸੇ ਦੇ ਗਲੇ ਘੁੱਟ ਘੁੱਟ ਰੱਖੇ ਨੇ। ਮੇਰੀ ਸਾਡੇ ਲੀਡਰਾਂ ਨੂੰ ਅਪੀਲ ਹੈ ਕਿ ਆਪਾਂ ਵਧੀਆ ਕੋਈ ਰੋਡ ਮੈਪ ਬਣਾ ਕੇ ਵਧੀਆ ਵਿਧਾਨ ਸਭਾ 'ਚ ਸੈਸ਼ਨ 'ਚ ਲੈ ਕੇ ਆਈਏ, ਵਧੀਆ ਤਰੀਕੇ ਨਾਲ ਬਜਟ ਪਾਸ ਹੋਵੇ, ਲੋਕਾਂ ਨੂੰ ਸਹੂਲਤਾਂ ਮਿਲਣ।
ਬਿਲਕੁਲ ਜੀ। ਸੋ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ, ਸਾਬਕਾ ਫੌਜੀ ਨੇ ਗੁਰਪ੍ਰੀਤ ਸਿੰਘ ਆਲੋਅਰਖ, ਜੋ ਕਹਿ ਰਹੇ ਨੇ ਕਿ ਕਰੋੜਾਂ ਰੁਪਈਆ ਬਜਟ ਤੇ ਲੱਗਦਾ, ਕਿਉਂ ਉੱਥੇ ਐਵੇਂ ਦੀ ਬਹਿਸ ਹੋ ਰਹੀ ਆ, ਕਿਉਂ ਕਾਂਗਰਸੀ ਲੀਡਰਾਂ ਨੇ ਬਹਿਸ ਕੀਤੀ ਛੋਟੇ ਜਿਹੇ ਮਾਮਲੇ ਤੇ, ਛੋਟੀ ਜਿਹੀ ਗੱਲਬਾਤ ਤੇ, ਕਿਉਂ ਟਾਈਮ ਖਰਾਬ ਕੀਤਾ ਪੰਜਾਬ ਦੇ ਲੋਕਾਂ ਦਾ, ਕਿਉਂ ਚੱਲ ਰਿਹਾ ਐਵੇਂ ਦਾ ਕੁਛ। ਸੋ ਲਗਾਤਾਰ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਹੁਤ ਕੁਝ ਕਰ ਰਹੀ ਆ ਤੇ ਜਿਹੜੀਆਂ ਸਮੱਸਿਆਵਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ, ਆਮ ਆਦਮੀ ਪਾਰਟੀ ਦੇ ਐਮਐਲਏਜ਼ ਉਹ ਲਗਾਤਾਰ ਹੱਲ ਕਰ ਰਹੇ ਨੇ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, Central Punjab TV.